ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ havana ਦੇ ਰੈਵਲੂਸ਼ਨਰੀ ਮਿਊਜ਼ੀਅਮ 'ਚ ਲਗਾਇਆ ਜਾਵੇ। ਇਹ ਮੰਗ ਕੀਤੀ ਆਮ ਆਦਮੀ ਪਾਰਟੀ ਨੇ। ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਲੀਡਰ ਮਨੀਸ਼ ਸਿਸੋਦੀਆ ਨੇ ਭਾਰਤ ਵਿਚਲੇ cuba ਦੇ ਰਾਜਦੂਤ ਨਾਲ ਇਸ ਸੰਬੰਧੀ ਮੁਲਾਕਾਤ ਕੀਤੀ। ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ havana ਦੇ ਰੈਵਲੂਸ਼ਨਰੀ ਮਿਊਜ਼ੀਅਮ 'ਚ ਲਗਾਇਆ ਜਾਵੇ, ਇਹ ਮੰਗ ਕੀਤੀ ਆਮ ਆਦਮੀ ਪਾਰਟੀ ਨੇ। ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਜੀ ਭਗਵੰਤ ਮਾਨ ਜੀ, ਆਖਰ ਖਿਆਲ ਕਿਵੇਂ ਆਇਆ ਕਿ ਸ਼ਹੀਦ ਆਜ਼ਮ ਭਗਤ ਸਿੰਘ ਦਾ havana ਦੇ ਮਿਊਜ਼ੀਅਮ ਦੇ ਵਿੱਚ ਬੁੱਤ ਲੱਗੇ?
ਦੇਖੋ ਜੀ, ਪੂਰੀ ਦੁਨੀਆ ਦੇ ਵੱਡੇ ਵੱਡੇ ਕ੍ਰਾਂਤੀਕਾਰੀਆਂ ਦਾ ਰੈਵੋਲੂਸ਼ਨਰੀ ਸਕੁਅਰ ਜਿਹੜਾ havana ਦੇ ਵਿੱਚ ਹੈ, cuba ਦੀ ਰਾਜਧਾਨੀ ਦੇ ਵਿੱਚ, ਉੱਥੇ ਦੁਨੀਆ ਦੇ ਸਭ ਵੱਡੇ ਵੱਡੇ ਕ੍ਰਾਂਤੀਕਾਰੀਆਂ ਦੇ ਬੁੱਤ ਲੱਗੇ ਹੋਏ ਨੇ। ਤੇ ਭਗਤ ਸਿੰਘ ਕਿਉਂਕਿ ਇਕੱਲੇ ਸਾਡੇ ਦੇਸ਼ ਦੇ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਕ੍ਰਾਂਤੀਕਾਰੀਆਂ ਦੇ ਵਿੱਚ ਉਹਨਾਂ ਦਾ ਸ਼ੁਮਾਰ ਹੁੰਦਾ ਸੋ ਅਸੀਂ ਉਹਨਾਂ ਨੂੰ ਫੋਲੋ ਕਰਦੇ ਹਾਂ, ਸਾਡੀ ਪਾਰਟੀ ਵੀ ਉਹਨਾਂ ਨੂੰ ਫੋਲੋ ਕਰਦੀ, ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਅਸੀਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਾਂ।
ਜੀ।
ਤਾਂ ਸਾਡਾ ਇਹ ਅਖਲਾਕੀ ਤੌਰ ਤੇ ਫਰਜ਼ ਬਣਦਾ ਸੀ ਕਿ ਜੇ ਪੂਰੀ ਦੁਨੀਆ ਦੇ ਕ੍ਰਾਂਤੀਕਾਰੀਆਂ ਦੇ ਬੁੱਤ ਲੱਗੇ ਹੋਏ ਨੇ ਤਾਂ ਸਾਡੇ ਦੇਸ਼ ਦੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੀ ਵੀ ਬੁੱਤ ਉੱਥੇ ਲੱਗਿਆ ਜਾ ਲਾਇਆ ਜਾ ਸਕਦਾ। ਤਾਂ ਅਸੀਂ cuba ਦੇ ਜਿਹੜੇ ਐਮਬੈਸਡਰ ਨੇ ਉਹਨਾਂ ਤੋਂ ਅਪਾਇੰਟਮੈਂਟ ਲਈ ਤੇ ਉਹਨਾਂ ਨਾਲ ਸਾਰਾ ਡਿਸਕਸ ਕੀਤਾ ਔਰ ਉਹ ਉਹ ਬਹੁਤ ਬਹੁਤ ਕੁਝ ਜਾਣਦੇ ਸੀ ਭਗਤ ਸਿੰਘ ਹੋਰਾਂ ਬਾਰੇ, ਕਿਉਂਕਿ ਉਹ ਖੁਦ ਕ੍ਰਾਂਤੀਕਾਰੀ ਨੇ।
ਜੀ।
ਔਰ ਉਹਨਾਂ ਨੇ ਕਿਹਾ ਕਿ ਮੈਂ ਇਹ ਗੱਲ ਜਿਹੜੀ ਹੈ ਸਾਡੀ cuba ਗਵਰਨਮੈਂਟ ਜਿਹੜੀ ਕਿ ਡਿਸੀਜਨ ਮੇਕਿੰਗ ਅਥਾਰਟੀ ਜਿਹੜੀ ਹੈ ਉਹ ਗਵਰਨਮੈਂਟ ਕੋਲੇ ਹੈ, ਤੇ ਮੈਂ ਇਹ ਗੱਲ ਪੂਰੇ ਜ਼ੋਰ ਨਾਲ ਉੱਥੇ ਪਹੁੰਚਾਊਂਗਾ। ਤੇ ਫਿਊਚਰ ਦੇ ਵਿੱਚ ਇੱਕ ਦੋ ਹੋਰ ਮੀਟਿੰਗਾਂ ਕਰਕੇ ਅਸੀਂ ਉਹਨਾਂ ਨਾਲ ਇਹ ਜਿਹੜਾ ਕਿ ਮਾਮਲਾ ਹੈ ਇਹ ਉਹਨਾਂ ਦੇ ਬਿਲਕੁਲ ਪੂਰੇ ਜ਼ੋਰ ਨਾਲ ਉਠਾਉਣਾ ਚਾਹੁੰਦੇ ਹਾਂ ਕਿ ਸਾਡੇ ਦੇਸ਼ ਦੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦਾ ਜਿਹੜਾ ਬੁੱਤ ਹੈ ਉਹ ਵੀ ਪੂਰੀ ਦੁਨੀਆ ਦੇ ਕ੍ਰਾਂਤੀਕਾਰੀਆਂ ਦੇ ਵਿੱਚ ਉਹਨਾਂ ਦਾ ਸ਼ੁਮਾਰ ਹੁੰਦਾ ਹੈ ਤੇ ਉੱਥੇ ਉਹਨਾਂ ਦਾ ਬੁੱਤ ਲੱਗਣਾ ਚਾਹੀਦਾ।
ਜੀ ਜੀ ਭਗਵੰਤ ਮਾਨ ਜੀ, ਜਿਹੜੀ ਤੁਸੀਂ ਇਹ ਮੰਗ ਰੱਖੀ ਹੈ, ਕੀ ਤੁਸੀਂ ਹੋਰ ਸਿਆਸੀ ਪਾਰਟੀਆਂ ਦਾ ਜਾਂ ਫਿਰ ਭਾਰਤ ਸਰਕਾਰ ਦਾ ਸਹਿਯੋਗ ਲਵੋਗੇ?
ਬਿਲਕੁਲ ਜੀ, ਬਿਲਕੁਲ। ਦੇਖੋ, ਭਗਤ ਸਿੰਘ ਹੋਰਾਂ ਦੇ ਮਾਮਲੇ ਤੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ, ਬਲਕਿ ਹੋਰ ਸਿਆਸੀ ਪਾਰਟੀਆਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ। ਇਸ ਮਾਮਲੇ 'ਚ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲ ਹੋਣੀ ਚਾਹੀਦੀ ਹੈ, ਕਿਉਂਕਿ ਕ੍ਰਾਂਤੀਕਾਰੀ ਕਿਸੇ ਇੱਕ ਪਾਰਟੀ ਦੇ ਨਹੀਂ ਹੁੰਦੇ। ਕ੍ਰਾਂਤੀਕਾਰੀ ਤਾਂ ਮਾਨਵਤਾ ਲਈ ਕੰਮ ਕਰਦੇ ਨੇ। ਜਿੱਥੇ ਜ਼ੁਲਮ ਹੁੰਦਾ ਉੱਥੇ ਕ੍ਰਾਂਤੀ ਹੁੰਦੀ ਹੈ। ਸੋ ਕ੍ਰਾਂਤੀਕਾਰੀ ਜ਼ੁਲਮ ਦੇ ਖਿਲਾਫ ਔਰ ਜਾਤ ਪਾਤ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਉਹਨਾਂ ਦਾ ਮਿਸ਼ਨ ਹੁੰਦਾ। ਸੋ ਇਸ ਕਰਕੇ ਸਾਰੀਆਂ ਪਾਰਟੀਆਂ ਨੂੰ ਸਾਡਾ ਸਾਥ ਦੇਣਾ ਚਾਹੀਦਾ।